ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੂਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਪਹਿਲਾਂ ਥੋੜੇ ਜਿਹੇ ਦਿਨ ਡਾਕਖਾਨੇ ਦੇ ਵਿੱਚ ਸਿਸਟਮ ਅਪਡੇਟ ਕੀਤਾ ਸੀਗਾ ਤੇ ਬਹੁਤ ਜ਼ਿਆਦਾ ਪ੍ਰੋਬਲਮ ਰਹੀ ਹੈ ਸਾਨੂੰ, ਪਰ ਹੁਣ ਉਹ ਪ੍ਰੋਬਲਮ ਜਿਹੜੀ ਉਹ ਸੋਲਵ ਹੋ ਗਈ ਹੈ। ਸੋ ਹੁਣ ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਜਿਹੜਾ ਪਾ ਸਕਦੇ ਹੋ, ਬਹੁਤ ਛੇਤੀ ਤੁਹਾਡੇ ਘਰ ਪਹੁੰਚ ਜਾਊਗਾ। ਪਹਿਲਾਂ ਪ੍ਰਾਈਵੇਟ ਹੋਣ ਕਰਕੇ ਨਾ ਕਈ ਪਿੰਡਾਂ ਵਾਲਿਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਈ ਤੇ ਹਜੇ ਵੀ ਇੱਕ ਦੋ ਭੈਣਾਂ ਦੀ ਪ੍ਰੋਬਲਮ ਹੈਗੀ ਹੈ। ਸੋ ਕੋਈ ਗੱਲ ਨਹੀਂ, ਜ਼ਿੰਮੇਵਾਰੀ ਸਾਡੀ ਹੈ ਤੁਹਾਡੇ ਘਰ ਸੂਟ ਪਹੁੰਚਾਉਣਾ। ਅਗਰ ਨਹੀਂ ਪਹੁੰਚਦਾ ਤਾਂ ਪੇਮੈਂਟ ਵਾਪਸ ਆਊਗੀ। ਤੇ ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸੂਟ ਨੇ ਜਿਹੜੇ ਉਹ ਬਹੁਤ ਘੱਟ ਪ੍ਰਾਈਸ ਦੇ ਹੋਣਗੇ, ਕਈ ਵਿੱਚ ਤੁਹਾਨੂੰ ਸ਼ਰਟ ਪੀਸ ਵੀ ਮਿਲਣਗੇ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਇੱਕ ਗੱਲ ਮੈਂ ਤੁਹਾਡੇ ਨਾਲ ਕਰ ਲਾਂ ਕਿ ਆਪਾਂ ਆਰਡਰ ਤੇ ਕੰਮ ਵੀ ਕਰਦੇ ਹਾਂ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜਿਹੜਾ ਵੀ ਵਰਕ ਕਰਾਉਣਾ ਹੈ, ਲਹਿੰਗਾ ਬਣਵਾਉਣਾ ਹੈ, ਡਰੈਸ ਬਣਵਾਉਣੀ ਹੈ, ਸਟਾਈਲਿਸ਼ ਸੂਟ ਬਣਾਉਣੇ ਆ, ਜੋ ਵੀ ਤੁਸੀਂ ਟਾਈ ਡਾਈ ਦੁਪੱਟਿਆਂ ਨਾਲ ਬਣਾਉਣੇ ਆ, ਲੇਸਸ ਲਵਾਉਣੀ ਹੈ, ਸਟਿਚਿੰਗ ਕਰਾਉਣੀ ਹੈ, ਤੇ ਤੁਸੀਂ ਹਰ ਤਰ੍ਹਾਂ ਦਾ ਕੰਮ ਹੈ ਜਿਹੜਾ ਅਸੀਂ ਤੁਹਾਨੂੰ ਦੇਵਾਂਗੇ, ਹਰ ਫੈਸਿਲਿਟੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ। ਤੇ ਪਹਿਲਾਂ ਤੁਸੀਂ ਉਹੀ ਵਰਕ ਹੈ ਜਿਹੜਾ ਕਿਤੋਂ ਆਲੇ ਦੁਆਲੇ ਪਤਾ ਕਰ ਸਕਦੇ ਹੋ, ਉਸ ਤੋਂ ਬਾਅਦ ਲਾਸਟ ਤੇ ਸਾਡੇ ਕੋਲੇ ਆ ਸਕਦੇ ਹੋ ਔਰ ਅਗਰ ਤੁਹਾਨੂੰ ਸਾਡੀ ਪ੍ਰਾਈਸ ਜੈਨੂਅਨ ਲੱਗੀ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਤੇ ਲਓ, ਅੱਜ ਕਰਦੇ ਹਾਂ ਸ਼ੁਰੂ ਆਪਾਂ ਅੱਜ ਦੀ ਵੀਡੀਓ। ਲਓ, ਕਾਟਨ ਦੇ ਵਿੱਚ ਸੂਟ ਰਹੂਗਾ, ਇਹ ਵਾਲੀ ਸ਼ਰਟ ਹੈ, ਠੀਕ ਹੈ ਜੀ। ਤੇ ਇਹ ਰਹੂਗੀ ਜੀ ਸਲਵਾਰ, ਸਲਵਾਰ ਤੇ ਤੁਹਾਨੂੰ ਵਰਕ ਮਿਲੂਗਾ। ਪਰਪਲ ਕਲਰ ਦੀ ਸਲਵਾਰ ਹੈ, ਸਲਵਾਰ ਦੇ ਉੱਪਰ ਵਰਕ ਹੈ, ਸੀ ਥਰੂ ਨਹੀਂ ਹੈਗੀ ਬਿਲਕੁਲ ਵੀ, ਠੀਕ ਹੈ ਜੀ। ਇਹ ਵਾਲਾ ਵਰਕ ਮਿਲੂਗਾ ਸਲਵਾਰ ਤੇ, ਲਓ, ਠੀਕ ਹੈ ਜੀ। ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਡਾਰਕ ਤੇ ਲਾਈਟ ਦਾ ਕੰਟਰਾਸਟ ਹੈ ਜਿਹੜਾ ਉਹ ਹਮੇਸ਼ਾ ਸੋਹਣਾ ਹੀ ਲੱਗਦਾ ਹੁੰਦਾ। ਕਾਟਨ ਦੇ ਵਿੱਚ ਸੂਟ ਆਉਣਗੇ ਜੀ, ਕੈਮਰਿਕ ਕਾਟਨ ਦੇ ਵਿੱਚ, ਤੇ ਪ੍ਰਾਈਸ ਹੋਊਗੀ ਜੀ ਇਹਦੀ 700, 700 ਰੁਪਏ ਦੇ ਵਿੱਚ ਇਹ ਸੋਹਣਾ ਜਿਹਾ ਸੂਟ ਹੈ ਜਿਹੜਾ ਤੁਹਾਡੇ ਕੋਲ ਆ ਜਾਊਗਾ। ਸ਼ਿਪਿੰਗ ਚਾਰਜੇਸ ਬਿਲਕੁਲ ਫ੍ਰੀ ਹੋਣਗੇ। ਨੈਕਸਟ ਦੇਖੋ, ਇਹਦੇ ਵਰਗਾ ਹੀ ਸੂਟ ਇੱਕ ਹੋਰ ਹੈ। ਇਹ ਹੈਗੀ ਹੈ ਜੀ ਇਹਦੀ ਸਲਵਾਰ, ਇਹ ਸਲਵਾਰ ਤੇ ਵਰਕ ਮਿਲੂਗਾ ਤੇ ਸ਼ਰਟ ਸੇਮ ਰਹੂਗੀ। ਆ ਸੌਰੀ, ਸ਼ਰਟ ਦਾ ਫਰਕ ਹੈ। ਲਓ ਜੀ, ਸ਼ਰਟ ਹੈ ਜਿਹੜੀ ਉਹ ਇਹ ਵਾਲੀ ਰਹੂਗੀ। ਇਹ ਵੀ ਬਹੁਤ ਸੋਹਣਾ ਲੱਗਦਾ ਸੂਟ। ਆਪਣੇ ਆਪ ਦੇ ਵਿੱਚ ਦੋਨੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਉਹ ਜਿਓਮੈਟਰੀਕਲ ਜਿਹਾ ਪ੍ਰਿੰਟ ਸੀਗਾ ਔਰ ਇਹ ਫਲਾਵਰ ਪ੍ਰਿੰਟ ਹੈਗਾ। ਕਾਫੀ ਵਧੀਆ ਲੱਗਦਾ ਸੂਟ ਇਹ ਤੇ ਪ੍ਰਾਈਸ ਇਹਦੀ ਵੀ ਰਹੂਗੀ 700, ਠੀਕ ਹੈ ਜੀ। ਹਰ ਇੱਕ ਦੀ ਰੇਂਜ ਦੇ ਵਿੱਚ ਆਉਣ ਵਾਲੇ ਸੂਟ ਹੈਗੇ ਨੇ ਜੀ। ਤੇ ਇਹ ਮਿਲੂਗਾ ਜੀ ਜਾਰਜਟ ਦੇ ਵਿੱਚ ਸੂਟ। ਇਹ ਜਿਹੜਾ ਸੂਟ ਹੈਗਾ ਇਹ 5 ਮੀਟਰ ਨਹੀਂ ਹੈਗਾ, ਵੱਡੇ ਪਨੇ ਦਾ ਸੂਟ ਹੈ ਔਰ 3.5 ਮੀਟਰ ਤੋਂ ਥੋੜਾ ਬਹੁਤਾ ਪਲੱਸ ਹੋ ਸਕਦਾ। ਵੱਡੇ ਪਨੇ ਦੇ ਵਿੱਚ 3.5 ਮੀਟਰ ਬਹੁਤ ਹੁੰਦਾ ਜੀ, ਕਿਉਂਕਿ ਫੋਲਡ ਹੋ ਕੇ ਸ਼ਰਟ ਬਣ ਜਾਂਦੀ ਹੈ। ਬਹੁਤ ਵਧੀਆ ਸੂਟ ਹੈ ਔਰ 650 ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਔਰ ਕਲਰ ਦੇਖ ਲਓ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਕਾਫੀ ਜ਼ਿਆਦਾ ਅੱਛਾ ਕਲਰ ਹੈਗਾ। 650 ਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਮੈਂ ਤੁਹਾਨੂੰ ਹੁਣ ਇੱਕ ਸ਼ਰਟ ਦਿਖਾਉਣੀ ਆ, ਧਿਆਨ ਨਾਲ ਸ਼ਰਟ ਹੈ ਜਿਹੜੀ ਤੁਸੀਂ ਦੇਖਿਓ, ਬਹੁਤ ਪਿਆਰੀ ਹੈਗੀ ਹੈ ਸ਼ਰਟ।
ਇਹ ਪੀਸ ਦੱਸ ਦਿੰਨੀ ਆ ਕਿੱਦਾਂ ਬਣੂਗਾ, ਮੈਂ ਪਹਿਲਾਂ ਨਾਪ ਲਾਂ ਕਿੰਨਾ ਹੈਗਾ ਇਹ। 2 ਤੋਂ ਥੋੜੀ ਘੱਟ ਹੈਗੀ ਹੈ ਤੇ 1.5 ਤੋਂ ਜ਼ਿਆਦਾ। ਹੁਣ ਤੁਸੀਂ ਇਹਨੂੰ ਧਿਆਨ ਨਾਲ ਸਮਝ ਲਿਓ। ਇਹ ਜਿਹੜਾ ਸ਼ਰਟ ਪੀਸ ਹੈਗਾ, ਇੱਕ ਫਰੰਟ ਤਾਂ ਜਿਵੇਂ ਆ ਆ ਗਿਆ ਤੁਹਾਡਾ, ਕਿਉਂਕਿ ਜੇ ਤੁਸੀਂ ਦੂਜੇ ਲੋਟ ਬਣਾਓਗੇ ਤਾਂ ਆਡਾ ਹੋ ਜਾਊਗਾ। ਫਰੰਟ ਤੁਹਾਡਾ ਇਸ ਤਰ੍ਹਾਂ ਰਹੂਗਾ, ਪੂਰਾ ਇਸ ਤਰ੍ਹਾਂ ਪ੍ਰਿੰਟਡ ਰਹੂਗਾ, ਠੀਕ ਹੈ ਜੀ। ਤੇ ਆਹ ਵਾਲੀ ਤੁਹਾਡੀ ਜਾਊਗੀ ਬੈਕ ਸਾਈਡ, ਠੀਕ ਹੈ। ਡਿਜ਼ਾਈਨਰ ਸੂਟ ਬਣੂਗਾ ਜੀ, ਇਹ ਬਹੁਤ ਸੋਹਣਾ ਬਣਨਾ ਹੈ। ਤੇ ਜਾਂ ਤੁਸੀਂ ਇਹਦਾ ਬਾਰਡਰ ਲਾਹ ਕੇ ਲਾ ਸਕਦੇ ਹੋ ਜੇ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਤਾਂ, ਨਹੀਂ ਇਹਨੂੰ ਬੈਕ ਸਾਈਡ ਤੇ, ਔਰ ਇਹ ਹੋਊਗਾ ਤੁਹਾਡਾ ਫਰੰਟ ਸਾਈਡ ਤੇ ਇਹ ਇਧਰੋਂ ਹੀ ਬਾਜੂ ਨਿਕਲ ਜਾਣਗੀਆਂ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲ ਜੂਗੀ ਸ਼ਰਟ ਪੀਸ ਕੱਲਾ। ਬੜਾ ਜ਼ਿਆਦਾ ਸੋਹਣਾ ਕੱਪੜਾ ਹੈ ਜੀ, ਜ਼ਬਰਦਸਤ ਕੱਪੜਾ ਇਹ, ਬਹੁਤ ਪਿਆਰਾ ਕੱਪੜਾ। ਦੇਖੋ ਤੁਸੀਂ ਨੇੜੇ ਕਰਕੇ ਦਿਖਾਈ, 2x2 ਕੱਪੜਾ ਨਹੀਂ ਹੁੰਦਾ ਜਿਹੜਾ ਉਹ ਵਾਲਾ, ਇੰਨਾ ਕੁ ਪਿਆਰਾ ਕੱਪੜਾ ਨਾ ਇਹ। 450 ਦੇ ਵਿੱਚ ਸ਼ਰਟ ਪੀਸ ਆ ਜਾਊਗਾ ਤੁਹਾਡੇ ਕੋਲੇ। ਬੜਾ ਹੀ ਡਿਜ਼ਾਈਨਰ ਸੂਟ ਬਣ ਕੇ ਰੈਡੀ ਹੋਊਗਾ ਤੁਹਾਡਾ, ਕਾਫੀ ਜ਼ਿਆਦਾ ਸੋਹਣਾ ਲੱਗਣਾ ਹੈ, ਠੀਕ ਹੈ ਜੀ। ਤੇ ਅਗਲਾ ਦੇਖੋ, ਇੱਕ ਤੁਹਾਨੂੰ ਸ਼ਰਟ ਪੀਸ ਹੋਰ ਦੇਵਾਂਗੇ, ਇਹ ਵੀ ਬਹੁਤ ਸੋਹਣਾ ਹੈਗਾ। ਕਈ ਵਾਰੀ ਨਾ ਤੁਹਾਡੇ ਕੋਲੇ ਸਲਵਾਰਾਂ ਵਗੈਰਾ ਪਈਆਂ ਹੁੰਦੀਆਂ, ਜਿਵੇਂ ਆਹ ਬਲੈਕ ਨਾਲ ਚੱਲ ਜੂਗਾ, ਬਲੈਕ ਸਲਵਾਰ ਜੇ ਤੁਹਾਡੇ ਕੋਲੇ ਹੈਗੀ ਹੈ ਤਾਂ ਬਲੈਕ ਨਾਲ ਪਾ ਸਕਦੇ ਹੋ। ਤੇ ਇਹ ਵੀ ਉਸੇ ਤਰ੍ਹਾਂ ਹੀ ਹੈ, ਇੱਕ ਤੁਹਾਡੇ ਫਰੰਟ ਤੇ ਆ ਜਾਊਗਾ ਆਹ ਵਾਲਾ ਡਿਜ਼ਾਈਨ, ਇੱਕ ਸਾਈਡ ਤੇ ਜਿਵੇਂ ਡਿਜ਼ਾਈਨ ਆ ਜਾਊਗਾ, ਇੱਕ ਸਾਈਡ ਤੇ ਤੁਹਾਡੇ ਟਾਈ ਐਂਡ ਡਾਈ ਆ ਜਾਊਗੀ। ਉਦਾਂ ਹੀ ਆਹ ਹੈਗਾ, ਬੈਕ ਸਾਈਡ ਤੇ ਤੁਹਾਡੇ ਆਹ ਵਾਲਾ ਪ੍ਰਿੰਟ ਆਊਗਾ, ਠੀਕ ਹੈ ਜੀ। ਉਦਾਂ ਹੀ ਬਾਜੂ ਨਿਕਲ ਜਾਣੀ ਇੱਕ ਸਿਰੇ ਤੋਂ, ਤੇ ਸ਼ਰਟ ਮਿਲੂਗੀ ਜਿਹੜੀ ਉਹ 1.5 ਪਲੱਸ ਹੋਊਗੀ ਤੇ ਵੱਡੇ ਪੰਨੇ ਦੀ ਸ਼ਰਟ ਹੈਗੀ ਆ। ਇੰਨਾ ਸਾਰਾ ਤੁਹਾਨੂੰ ਜਿਹੜਾ ਹੈਗਾ ਘੇਰ ਉਹ ਮਿਲ ਰਿਹਾ, 24-25 ਹੋਊਗਾ ਆਰਾਮ ਨਾਲ, ਮੈਨੂੰ ਲੱਗਦਾ ਇਸ ਤੋਂ ਜ਼ਿਆਦਾ ਵੀ ਹੋ ਸਕਦਾ, ਜ਼ਿਆਦਾ ਹੀ ਹੋਊਗਾ ਜੀ, 26-27 ਹੋਣਾ ਘੇਰੇ ਦਾ। ਤੇ ਬਹੁਤ ਸੋਹਣਾ ਜਿਹੜਾ ਸੂਟ ਤੁਹਾਡਾ ਰੈਡੀ ਹੋ ਜਾਊਗਾ। ਕਈ ਵਾਰ ਸਾਡੇ ਕੋਲ ਇਸ ਤਰ੍ਹਾਂ ਦੀ ਸਲਵਾਰ ਪਈ ਹੁੰਦੀ ਹੈ, ਠੀਕ ਹੈ ਜੀ। 450 ਦੇ ਵਿੱਚ ਸ਼ਰਟ ਪੀਸ ਮਿਲ ਜਾਊਗਾ, ਪਰ ਬਹੁਤ ਜ਼ਿਆਦਾ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਜੀ ਇਹਦਾ। ਲਓ ਜੀ, ਨੈਕਸਟ ਦੇਖੋ, ਆ ਲਓ, ਇਹ ਵਾਲਾ ਇਸ ਤਰ੍ਹਾਂ ਦਾ ਹੈਗਾ। ਹੁਣ ਤੁਸੀਂ ਦੇਖੋ ਇਹਦਾ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਕਰ ਸਕਦੇ ਹੋ। ਜਿਵੇਂ ਹੁਣ ਇਸ ਸਾਈਡ ਤੋਂ ਤਾਂ ਤੁਸੀਂ ਲਾਹ ਲਓ, ਆਪਣਾ ਇੱਕ ਘੇਰਾ ਲਾਹ ਸਕਦੇ ਹੋ ਤੁਸੀਂ, ਇਧਰੋਂ ਲਾਹ ਲਓ ਤੇ ਇੱਥੋਂ ਲਾਹ ਲਓ ਅੱਧਾ, ਜਾਂ ਤੁਸੀਂ ਇਹਨੂੰ ਪੂਰੇ ਨੂੰ ਲਾਹ ਲਓ। ਤੁਸੀਂ ਆਪ ਇਹ ਡਿਜ਼ਾਈਨ ਕਰਨਾ ਕਿ ਤੁਸੀਂ ਕਿਵੇਂ ਕਰੋਗੇ। ਇੱਕ ਤੁਸੀਂ ਬੈਕ ਸਾਈਡ ਹੈ ਜਿਹੜਾ ਉਹ ਲਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਜਿਹੜਾ ਬਾਜੂ ਤੇ ਡਿਜ਼ਾਈਨਿੰਗ ਹੈ ਜਿਹੜੀ ਬਾਰਡਰ ਤੇ ਕਰ ਸਕਦੇ ਹੋ ਅੱਧਾ ਲਾਹ ਕੇ ਇਹਦੇ ਚੋਂ। ਤੇ ਇਹ ਵੀ ਉਦਾਂ ਹੀ 2x2 ਹੈ, ਬੜਾ ਜ਼ਿਆਦਾ ਸੋਹਣਾ ਜ਼ਬਰਦਸਤ ਕੱਪੜਾ ਹੈਗਾ, ਸ਼ਰਟ ਪੀਸ ਬਣੂਗਾ ਔਰ 450 ਦੇ ਵਿੱਚ ਆ ਜਾਊਗਾ। ਇੰਨਾ ਸੋਹਣਾ ਸ਼ਰਟ ਪੀਸ ਬਣਨਾ। ਇਹ ਵੀ ਬਲੈਕ ਨਾਲ ਵੀ ਚੱਲ ਸਕਦਾ, ਔਰੇਂਜ ਨਾਲ ਔਰ ਪੀਚ ਨਾਲ, ਜਿਹਦੇ ਨਾਲ ਮਰਜ਼ੀ ਚਲਾ ਲਓ ਤੁਸੀਂ। ਇਹ ਸ਼ਰਟ ਪੀਸ ਬਹੁਤ ਪਿਆਰਾ ਹੈ, ਜੇ ਤੁਸੀਂ ਨਾ ਲਿਆ ਤਾਂ ਇੱਕ ਅੱਧਾ ਮੈਂ ਹੀ ਬਣਾ ਲੈਣਾ ਇਹਦੇ ਚੋਂ। ਬਸ ਸਾਡੇ ਕੋਲੇ ਮੈਨੂੰ ਲੱਗਦਾ ਤਿੰਨ ਹੀ ਸੀਗੇ ਸ਼ਰਟ ਪੀਸ ਇਹ ਡਿਜ਼ਾਈਨਰ ਜੇ। ਲਓ ਜੀ, ਆਹ ਸੂਟ ਦੇਖੋ, ਬਹੁਤ ਸੋਹਣਾ ਸੂਟ ਹੈਗਾ। ਜਿਵੇਂ ਆਪਾਂ ਨੂੰ ਕੋਰਡ ਸੈੱਟ ਵਗੈਰਾ ਚਾਹੀਦੇ ਹੁੰਦੇ ਨੇ ਹਨਾ, ਜਾਂ ਆਪਾਂ ਸਟਾਈਲਿਸ਼ ਜੇ ਕੁੜਤਾ ਬਣਾ ਲੈਂਦੇ ਆ, ਨਾਲ ਸਲਵਾਰ ਬਣਾ ਲੈਂਦੇ ਆ। ਬੋਟਲ ਗ੍ਰੀਨ ਕਲਰ ਦਾ ਹੈਗਾ ਇਹ। ਇਹਦੇ 'ਚ ਨਾ ਥੋੜਾ ਸਿੰਥੈਟਿਕ ਟੱਚ ਹੈਗਾ, ਪਰ ਕੱਪੜਾ ਬਹੁਤ ਜ਼ਿਆਦਾ ਸੋਹਣਾ ਲੱਗਦਾ, ਜਿਵੇਂ ਮੋਡਾਲ ਟਾਈਪ ਜਿਹਾ ਹੀ ਲੱਗਦਾ, ਲਾਈਟ ਵੇਟ ਕੱਪੜਾ ਹੈ ਤੇ ਬਹੁਤ ਵਧੀਆ ਹੈਗਾ। ਬੇਫਿਕਰ ਹੋ ਕੇ ਬਣਾ ਸਕਦੇ ਹੋ ਤੁਸੀਂ, ਕੋਰਡ ਸੈੱਟ ਵੀ ਬੜੇ ਸੋਹਣੇ ਬਣਦੇ ਨੇ ਇਹਦੇ ਵਿੱਚ, ਠੀਕ ਹੈ ਜੀ। ਤੇ ਇਹ ਜਿਹੜਾ ਸੂਟ ਹੈਗਾ ਇਹ ਤੁਹਾਨੂੰ ਮਿਲੂਗਾ 500 ਦੇ ਵਿੱਚ ਫ੍ਰੀ ਸ਼ਿਪਿੰਗ ਨਾਲ।
ਅਗਲਾ ਪ੍ਰਿੰਟ ਇਹ ਵਾਲਾ ਇਹਦੇ 'ਚ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਮੋਡਾਲ ਕਾਟਨ ਹੀ ਲੱਗ ਰਿਹਾ ਜੀ ਇਹ ਤਾਂ ਮੈਨੂੰ, ਹਾਂ ਮੋਡਾਲ 'ਚ ਹੀ ਹੈ। ਬੜਾ ਸੋਹਣਾ ਹੈਗਾ ਸਟੱਫ ਤੇ 500 ਦੇ ਵਿੱਚ ਇਹ ਮਿਲ ਜੂਗਾ ਤੁਹਾਨੂੰ। ਕਲਰ ਵੀ ਬਹੁਤ ਸੋਹਣੇ ਆ, ਦੇਖ ਲਓ ਤੁਸੀਂ, ਤੇ ਪ੍ਰਿੰਟ ਵੀ ਬਹੁਤ ਸੋਹਣਾ। ਤੇ ਮੈਂ ਨਾਪ ਦਿਆਂ ਇੱਕ ਵਾਰੀ ਤੁਹਾਨੂੰ, ਜੇ ਤਾਂ ਇਹ ਵੱਡੇ ਪਨੇ ਦਾ ਹੋਇਆ ਤਾਂ 4 ਕੁ ਹੋਣਾ ਜਾਂ 3.5 ਹੋਊਗਾ, ਤੇ ਨਹੀਂ ਤਾਂ ਜੇ ਸਿੰਗਲ ਪਨੇ ਦਾ ਹੋਇਆ ਫਿਰ ਇਹ ਜ਼ਿਆਦਾ ਹੋਊਗਾ। ਇਹ ਸਿੰਗਲ ਪਨੇ ਦਾ ਸੂਟ ਹੈ। ਲਓ ਜੀ, ਇਹ ਕੱਪੜਾ ਹੈਗਾ ਜਿਹੜਾ 4.5 ਮੀਟਰ, 4.5 ਮੀਟਰ ਹੈ ਔਰ 500 ਦੇ ਵਿੱਚ ਆਊਗਾ। ਪਨਾ ਕੋਈ ਬਾਹਲਾ ਵੱਡਾ ਨਹੀਂ, ਜਿਵੇਂ ਆਪਣਾ ਨਾਰਮਲ ਪਨਾ ਹੁੰਦਾ ਉਦਾਂ ਪਨਾ ਹੈਗਾ ਜੀ। 4.5 ਮੀਟਰ ਦੇ ਵਿੱਚ ਵਧੀਆ ਕੋਰਡ ਸੈੱਟ ਬਣ ਜਾਂਦੇ ਨੇ, ਜਾਂ ਆਪਣੇ ਪਲਾਜ਼ੋ ਸੂਟ ਹੈ ਜਿਹੜਾ ਉਹ ਵੀ ਵਧੀਆ ਬਣ ਜਾਂਦਾ। ਆਹ ਵਾਲਾ ਦੇਖੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਹੈ ਗ੍ਰੀਨ ਕਲਰ ਦੇ ਵਿੱਚ। ਇਹ ਵੀ ਮੋਡਾਲ ਦੇ ਵਿੱਚ ਹੀ ਆਊਗਾ ਜੀ। ਥੋੜਾ ਜਿਹਾ ਨਾ ਇਹਦੇ 'ਚ ਹਲਕਾ ਜਿਹਾ ਸਿੰਥੈਟਿਕ ਦਾ ਟੱਚ ਹੈ ਥੋੜਾ ਜਿਹਾ। ਬਹੁਤ ਸੋਹਣਾ ਹੈਗਾ ਸਟੱਫ, ਬਰੀਕ ਪ੍ਰਿੰਟ ਦਾ ਸੂਟ ਹੈਗਾ, ਪਰ ਮੈਨੂੰ ਲੱਗਦਾ ਸ਼ਾਇਦ ਜ਼ਿਆਦਾ ਹੋਣ, ਇੱਕ ਤੋਂ ਜ਼ਿਆਦਾ ਹੋਣ ਸ਼ਾਇਦ, ਲੱਗ ਰਿਹਾ ਮੈਨੂੰ। ਨਹੀਂ, ਜ਼ਿਆਦਾ ਨਹੀਂ ਹੈਗੇ। ਇਹ ਤੁਹਾਨੂੰ ਲਗਭਗ 5 ਹੀ ਮਿਲ ਜੂਗਾ, 5 ਮੀਟਰ ਹੀ ਹੋ ਸਕਦਾ, ਮਾੜਾ ਮੋਟਾ ਭਾਵੇਂ ਘੱਟ ਹੋਵੇ ਜੀ, ਜ਼ਿਆਦਾ ਘੱਟ ਨਹੀਂ ਹੋਊਗਾ। ਧਿਆਨ ਨਾਲ ਸੁਣ ਲਿਆ ਕਰੋ ਕਿ 5 ਮੀਟਰ ਦੇ ਲਗਭਗ ਹੀ ਹੋਊਗਾ, ਮਾੜਾ ਮੋਟਾ ਘੱਟ ਹੋ ਸਕਦਾ, ਜ਼ਿਆਦਾ ਘੱਟ ਨਹੀਂ ਹੋਊਗਾ। ਤੇ 500 ਦੇ ਵਿੱਚ ਇਹ ਤੁਹਾਨੂੰ ਸੂਟ ਮਿਲ ਜੂਗਾ, ਬਹੁਤ ਵਧੀਆ ਸੂਟ ਬਣੂਗਾ। ਗਰਮੀ ਜ਼ਿਆਦਾ ਤਾਂ ਜਿਹੜੀ ਉਹ ਤਾਂ ਹੁਣ ਆ ਰਹਿ ਗਈ ਆ ਮਹੀਨਾ ਜੀ, ਉਸ ਤੋਂ ਬਾਅਦ ਇਹੋ ਜਿਹੇ ਪੈਣੇ ਨੇ ਸੋਹਣੇ ਸੋਹਣੇ ਸੂਟ। ਅਗਲਾ ਦੇਖੋ, ਇਹ ਵੀ ਬਹੁਤ ਪਿਆਰਾ ਸੂਟ ਹੈ। ਇਹ ਵੀ ਉਵੇਂ ਹੀ ਸਿੰਥੈਟਿਕ ਟੱਚ ਹੈਗਾ ਥੋੜਾ ਜਿਹਾ, ਪਰ ਬਹੁਤ ਵਧੀਆ ਸੂਟ ਬਣਦਾ, ਬਿਨਾਂ ਲਾਈਨਿੰਗ ਤੋਂ ਬਣ ਜਾਣਗੇ ਜੀ ਸਾਰੇ। ਫਰੋਜ਼ੀ ਕਲਰ ਹੈਗਾ ਇਹ ਆਪਣੇ ਕੋਲ। ਤੇ ਮੈਂ ਦੇਖ ਲਾਂ, ਇਹ ਵੀ ਸ਼ਾਇਦ ਸਿੰਗਲ ਹੈ ਜਾਂ ਡਬਲ ਹੈ। ਹਾਂ, ਇੱਕ ਸੂਟ ਹੈ, 500 ਦੇ ਵਿੱਚ ਆ ਜਾਊਗਾ। ਬਹੁਤ ਸੋਹਣਾ ਜਿਓਮੈਟਰੀਕਲ ਪ੍ਰਿੰਟ ਜਿਹਾ ਹੈਗਾ। ਇੱਕ ਗੁੜੀਆ ਹੈਗੀ ਆ ਕੈਨੇਡਾ ਤੋਂ, ਮੇਰੇ ਤੋਂ ਕੋਟ ਸੈੱਟ ਦੇ ਲਈ ਕੱਪੜਾ ਪੁੱਛ ਰਹੇ ਸੀਗੇ, ਤਾਂ ਇਹ ਵੀ ਕੱਪੜਾ ਬਹੁਤ ਵਧੀਆ ਹੈਗਾ, ਕੋਟ ਸੈੱਟ ਲਈ ਬਹੁਤ ਅੱਛਾ ਰਹੂਗਾ। ਆਹ ਲਓ ਜੀ, ਅਗਲਾ ਪ੍ਰਿੰਟ ਇਹ ਵਾਲਾ। ਇਹਦੇ ਨਾਲ ਦਾ ਪਹਿਲਾਂ ਬੋਟਲ ਗ੍ਰੀਨ ਦੇਖ ਚੁੱਕੇ ਹੋ ਤੁਸੀਂ। ਇਹ ਵੀ ਤੁਹਾਨੂੰ ਥੋੜਾ ਜਿਹਾ ਹਲਕਾ ਜਿਹਾ ਟੱਚ ਮਿਲੂਗਾ, ਜਿਵੇਂ ਉਹ ਆਪਾਂ ਲੈਂਦੇ ਹੁੰਦੇ ਆ, ਕਿਹੜਾ ਕੱਪੜੇ ਦਾ ਨਾਂ ਹੀ ਭੁੱਲ ਗਈ। ਨਹੀਂ ਨਹੀਂ, ਰਿਓਨ ਨਹੀਂ, ਇੱਕ ਹੋਰ ਹੁੰਦਾ ਹੈ, ਮੈਂ ਭੁੱਲ ਗਈ, ਉਹਦਾ ਨਾਂ ਹੀ ਭੁੱਲ ਗਈ। ਕੱਪੜਾ ਸੋਹਣਾ ਜੀ, ਪਰ ਐ ਕਾਟਨ ਨਹੀਂ ਹੈ, ਪਿਓਰ ਕਾਟਨ ਨਹੀਂ ਹੈ ਇਹ, ਇਹਦੇ ਵਿੱਚ ਹਲਕਾ ਜਿਹਾ ਟੱਚ ਹੈਗਾ, ਪਰ ਇਹ ਬਹੁਤ ਅੱਛਾ ਕੱਪੜਾ ਹੈਗਾ 500 ਦੇ ਵਿੱਚ। ਆ ਵੀ 500 ਦੇ ਵਿੱਚ ਆਊਗਾ ਜੀ। ਇਹਦੇ ਵਿੱਚ ਵੀ ਸਿੰਥੈਟਿਕ ਹੈ, ਥੋੜਾ ਸਿੰਥੈਟਿਕ ਟੱਚ ਹੈਗਾ, ਪਰ ਨਾ ਤਾਂ ਇਹਨਾਂ ਦਾ ਕਲਰ ਜਾਵੇ ਜੀ, ਨਾ ਕੋਈ ਇਹਨਾਂ ਦੀ ਸ਼ਿਕਾਇਤ ਹੈ। ਜਿੰਨਾ ਮਰਜ਼ੀ ਪਾਓ, ਹੰਡਾਓ, ਕੁੱਟ-ਕੁੱਟ ਕੇ ਹੰਡਾਓ ਤੁਸੀਂ ਇਹਨਾਂ ਨੂੰ। ਤੇ ਅੱਗੇ ਮੌਸਮ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਹੀ ਆ ਰਿਹਾ ਕਿ ਤੁਸੀਂ ਇਦਾਂ ਦੇ ਸੂਟ ਹੀ ਪਾ ਸਕਦੇ ਹੋ। ਲਓ ਜੀ, ਅਗਲਾ ਦੇਖੋ। ਇਹ ਸਟੱਫ ਦੇਖ ਲਾਂ ਮੈਂ ਪਹਿਲਾਂ ਕਿੰਨਾ ਹੈਗਾ, ਲੈਂਥ ਦੇਖ ਲਈਏ ਇਹਦੀ।
ਹਾਂ, ਇਹ 4.5 ਤੋਂ ਜ਼ਿਆਦਾ ਹੈ। ਮੇਰਾ ਖਿਆਲ ਹੈ ਵੀ ਹੋ ਸਕਦਾ 5 ਤੋਂ ਥੋੜਾ ਬਹੁਤਾ ਕੋਈ 5-7 ਉਂਗਲਾਂ ਘੱਟ ਹੋਵੇ। ਤੇ ਇਹ ਵੀ 500 ਦੇ ਵਿੱਚ ਆਊਗਾ। ਪਿਓਰ ਕਾਟਨ ਨਹੀਂ ਹੈਗੀ, ਹਲਕਾ ਜਿਹਾ ਟੱਚ ਇਹਦੇ ਵਿੱਚ ਹੈ ਸਿੰਥੈਟਿਕ ਦਾ। 500 ਚ ਆ ਜਾਊਗਾ। ਲਓ ਜੀ, ਇਹ ਕਟਵਰਕ ਵਾਲਾ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ। ਇਹਦੇ 'ਚ ਹਲਕਾ ਜਿਹਾ ਟੱਚ ਤਾਂ ਹੈ, ਪਰ ਬਹੁਤ ਸੋਹਣਾ ਸੂਟ ਹੈ। ਕਟਵਰਕ ਵੀ ਹੋਇਆ ਹੋਇਆ ਇਹਦੇ ਤੇ ਔਰ ਸਰਦਾਰੀ ਜਿਹਾ ਸੂਟ ਹੈਗਾ। ਮੈਂ ਨਾਪ ਦਿੰਨੀ ਆ ਕਿ ਕਟਵਰਕ ਕਿੰਨਾ ਹੈ। 24.5 ਘੇਰਾ ਹੈ। ਸੋਹਣਾ ਬਹੁਤ ਲੱਗਦਾ ਸੂਟ, ਸਰਦਾਰੀ ਜਿਹਾ ਸੂਟ ਲੱਗਦਾ ਇਹ, ਲੰਬੀਆਂ ਲਾਈਨਾਂ ਵਾਲਾ। ਇਹ ਤਾਂ ਮੈਨੂੰ 5 ਹੀ ਲੱਗ ਰਿਹਾ। ਹਾਂ, ਇਹ 5 ਮੀਟਰ ਹੈ ਜੀ ਪੂਰਾ। 700 ਦੇ ਵਿੱਚ ਆ ਜਾਊਗਾ ਕੱਟ ਵਰਕ ਨਾਲ। ਬਾਜੂ ਤੇ ਕੱਟ ਵਰਕ ਮਿਲੂਗਾ ਔਰ ਤੁਹਾਨੂੰ ਘੇਰੇ ਤੇ ਕੱਟ ਵਰਕ ਮਿਲੂਗਾ। ਕੱਟ ਵਰਕ ਦੇਖੋ ਧਿਆਨ ਨਾਲ, ਆ ਲਓ। ਠੀਕ ਹੈ, ਬਾਜੂ ਐਂਡ ਘੇਰਾ। ਨੈਕਸਟ ਦੇਖੋ ਜੀ, ਬਿਲਕੁਲ ਕਾਟਨ ਦੇ ਵਿੱਚ, ਬਿਲਕੁਲ ਜਿਹੜੀ ਸਾਨੂੰ ਬਿਲਕੁਲ ਹੀ ਕਾਟਨ ਚਾਹੀਦੀ ਹੈ ਕਹਿੰਦੇ ਨੇ, ਇਹ ਉਹਨਾਂ ਵਾਸਤੇ ਸੂਟ ਹੈ 500 ਦੇ ਵਿੱਚ, ਬਹੁਤ ਸੋਹਣਾ ਸੂਟ ਹੈ। ਤੇ ਨੈਕਸਟ ਹੈਗਾ ਜੀ ਆਹ ਵਾਲਾ ਸੂਟ ਦੇਖੋ। ਹੁਣ ਕਈ ਭੈਣਾਂ ਔਰਗੈਂਜ਼ਾ ਲਾਈਕ ਨਹੀਂ ਕਰਦੀਆਂ ਕਿ ਸਾਨੂੰ ਔਰਗੈਂਜ਼ਾ ਦੇ ਸੂਟ ਨਹੀਂ ਚਾਹੀਦੇ। ਸੋ ਅਸੀਂ ਕੱਲਾ ਜਿਹੜਾ ਸੂਟ ਹੈ ਤੁਹਾਨੂੰ ਉਹਦਾ ਰੇਟ ਦੱਸ ਰਹੇ ਹਾਂ, ਦੁਪੱਟਾ ਅਸੀਂ ਭੇਜਾਂਗੇ ਨਾਲ, ਪਰ ਐਂ ਲਾ ਲਓ ਵੀ ਫ੍ਰੀ ਵਾਂਗੂ ਹੀ ਆ। ਤੁਸੀਂ ਬਣਾਉਣਾ ਬਣਾ ਲਿਓ, ਸ਼ਰਟ ਵੀ ਬਣਾ ਸਕਦੇ ਹੋ ਜੀ ਔਰਗੈਂਜ਼ਾ ਦੀ। ਇਹ ਵਾਲਾ ਸੂਟ ਹੈ ਜਿਹੜਾ, ਇਹ ਕੈਮਰਿਕ ਕਾਟਨ ਦੇ ਵਿੱਚ ਸੂਟ ਆਊਗਾ। ਸੂਟ ਬਹੁਤ ਸੋਹਣਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਕਲਰਫੁਲ ਜਿਹਾ ਬਹੁਤ ਪਿਆਰਾ ਸੂਟ ਹੈ। ਠੀਕ ਹੈ ਜੀ, 700 ਦੇ ਵਿੱਚ ਆ ਜਾਊਗਾ ਸੂਟ ਇਹ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਇਹਦੀ ਤੁਸੀਂ ਨਾ ਔਰਗੈਂਜ਼ਾ ਦਾ, ਇਹਦੇ ਨਾਲ ਤੁਸੀਂ ਆਪਦਾ ਵਧੀਆ ਸ਼ਰਟ ਬਣਾ ਸਕਦੇ ਹੋ ਤੇ ਕੋਈ ਵੀ ਸਲਵਾਰ ਬਲੈਕ ਪਰਪਲ ਜਿਹੜੀ ਹੈ ਉਹ ਪਾ ਸਕਦੇ ਹੋ। ਦੋ ਸੂਟ ਰੈਡੀ ਹੋ ਸਕਦੇ ਨੇ ਜੀ ਤੁਹਾਡੇ। ਲਓ, ਇਹ ਅੱਜ ਦੀ ਕਲੈਕਸ਼ਨ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।